ਅੱਜ ਗਗਨਦੀਪ ਸਿੰਘ ਤੇ ਅੱਜ ਤੁਹਾਨੂੰ ਅਨੋਖੀ ਗੱਲਬਾਤ ਕਰਨ ਦੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਜਿਹੜੀ ਅਨੋਖੀ ਗੱਲਬਾਤ ਇੱਕ ਬੱਚੇ ਨੂੰ ਲੈ ਕੇ ਹੈ, ਜੋ ਉਹਦੇ ਬੱਚੇ ਦੇ ਜੋ ਫਾਦਰ ਸਾਹਿਬ ਉਰੇ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ, ਇਹ ਕੀ ਹੈ ਪੂਰਾ ਮਾਮਲਾ ਤੇ ਕਾਹਦੇ ਵਾਸਤੇ ਜਿਹੜੇ ਪੈਸਿਆਂ ਦਾ ਲਗਾਇਆ ਗਿਆ ਹੈ ਗੋਲਕ। ਪਰ ਮੈਂ ਤੁਹਾਨੂੰ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਲਗਾਤਾਰ DMD ਦੀ ਜਿਹੜੀ ਇਹ ਬਿਮਾਰੀ ਹੈ, ਇਹਦਾ ਇਲਾਜ ਦੇ ਲਈ ਜਿਹੜੇ ਉਰੇ ਗੋਲਕ ਲਗਾ ਦਿੱਤੀ ਗਈ ਹੈ। ਤੇ ਲੈ ਕੇ ਆਪਾਂ ਇਹਦੇ ਫੌਜੀ ਵੀਰ ਨਾਲ ਗੱਲਬਾਤ ਵੀ ਕਰ ਲਾਂਗੇ ਕੀ ਪੂਰਾ ਮਾਮਲਾ ਕੀ ਕੀ ਬਾਈ ਜੀ, ਪੂਰਾ ਮਾਮਲਾ ਕੀ ਹੈ, ਕੀ ਹੋਇਆ ਕੀ ਸੀ ਬੱਚੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚੇ ਦਾ ਨਾਮ ਇਸ਼ਮੀਤ ਹੈ, ਲਗਭਗ 9 ਸਾਲ 10 ਮਹੀਨੇ ਦੀ ਉਹਦੀ ਏਜ ਹੈ। ਬੱਚੇ ਨੂੰ DMD ਨਾਂ ਦੀ ਡਿਸੀਜ਼ ਹੈ, DuchenneMuscularDystrophy, rare genetic problem ਜਿਹਨੂੰ ਅਸੀਂ ਕਹਿ ਸਕਦੇ ਹਾਂ। ਖਤਰਨਾਕ ਬਿਮਾਰੀ ਹੈ। ਲਗਭਗ ਜੇ ਲਾ ਕੇ ਚੱਲੀਏ ਤੇ ਭਾਰਤ ਦੇ ਵਿੱਚ 1.5 ਲੱਖ ਦੇ ਕਰੀਬ ਜੋ ਬੱਚਾ ਉਹ ਇਸ ਬਿਮਾਰੀ ਦੇ ਨਾਲ ਜੂਝ ਰਿਹਾ ਹੈ। 33,000 ਦੇ ਲਾਗੇ ਚਾਗੇ ਬੱਚਾ ਜੋ ਹੈ ਉਹ ਆਰਮੀ ਦੇ ਵਿੱਚ, ਤੁਸੀਂ ਲਾ ਕੇ ਚੱਲੋ ਕਿ ਆਰਮੀ ਫੈਮਿਲੀਜ਼ ਦੇ ਵਿੱਚ 33,000 ਬੱਚਾ ਹੈ। ਜੋ ਇਸ ਟ੍ਰੀਟਮੈਂਟ ਹੈ ਜਿਹੜਾ DMD ਦਾ, ਉਹ ਪਿਛਲੇ ਸਾਲ ਨਵੰਬਰ ਦੇ ਵਿੱਚ ਅਨਾਉਂਸ ਹੋਇਆ ਸੀ। ਅਮਰੀਕਾ ਨੇ ਉਸ ਦਾ ਟ੍ਰੀਟਮੈਂਟ ਕੱਢਿਆ ਸੀ। ਅਪ੍ਰੈਲ 2025 ਦੇ ਵਿੱਚ FDA approval ਹੋਇਆ ਵਾ, ਜਿਸ ਦੀ ਜਿਹੜੀ ਕੀਮਤ ਜੋ ਅਮਰੀਕਾ ਦੇ ਵਿੱਚ ਦੱਸੀ ਜਾਂਦੀ ਆ, ਜੋ ਏਮਸ, ਦਿੱਲੀ ਏਮਸ ਤੋਂ ਜੋ ਪ੍ਰਿਸਕ੍ਰਿਪਸ਼ਨ ਮਿਲੀ ਆ, ਉਹਦੇ ਵਿੱਚ ਜਿਹੜੀ ਟ੍ਰੀਟਮੈਂਟ ਜਿਹੜਾ ਇੰਜੈਕਸ਼ਨ 70 ml ਦਾ ਜਿਹੜਾ ਇੰਜੈਕਸ਼ਨ ਆ, ਉਹਦੀ ਕੀਮਤ ਦੱਸੀ ਗਈ ਆ ਉਹ 3.2 ਮਿਲੀਅਨ US dollar plus 12% GST, ਜੋ ਲਗਭਗ ਜੇ ਆਪਾਂ ਕਨਵਰਟ ਕਰੀਏ ਤੇ 27 ਕਰੋੜ ਬਣਦਾ ਏ। 27 ਕਰੋੜ ਬੜੀ ਵੱਡੀ ਰਕਮ ਆ, ਠੀਕ ਹੈ ਜੀ। ਨਾਰਮਲ ਬੰਦਾ ਕੋਈ ਲਾ ਲਓ ਕਿ ਨਾਰਮਲ ਕੀ ਅਸੀਂ ਲਾ ਲਈਏ ਕਿ ਕੋਈ ਖਾਸ ਵੀ ਬੰਦਾ ਵਾ, ਉਹ ਵੀ ਇਸ ਦਾ ਟ੍ਰੀਟਮੈਂਟ ਕਰਾਉਣ ਤੋਂ ਪਹਿਲਾਂ 100 ਵਾਰੀ ਸੋਚੇਗਾ। ਪਰ ਕਿਵੇਂ ਆ ਕਿ ਜਿਹੜਾ ਇਸ਼ਮੀਤ ਦੇ ਫਾਦਰ ਨੇ ਉਹ ਆਰਮੀ ਦੇ ਵਿੱਚ ਡਿਊਟੀ ਕਰਦੇ ਨੇ, ਉਹਨਾਂ ਦੇ ਮਦਰ ਵੈਲ ਐਜੂਕੇਟਡ ਫੈਮਿਲੀ ਤੋਂ ਨੇ, ਨਾਲ ਸਾਡੇ ਦਾਦਾ ਜੀ ਖੜੇ ਨੇ ਉਹਨਾਂ ਦੇ ਇਸ਼ਮੀਤ ਦੇ, ਇਹ ਰਿਟਾਇਰਡ ਸੂਬੇਦਾਰ ਨੇ ਆਰਮੀ ਤੋਂ। ArmyFamily ਹੈ ਦੋਨੇ ਸਾਈਡ ਤੋਂ ਜੇ ਲਾ ਕੇ ਚੱਲੀਏ, ਨਾਨਕੇ ਵੀ ਤੇ ਦਾਦਕੇ ਵੀ। ਤੇ ਲਾ ਲਓ ਕਿ ਖੂਨ ਦੇ ਵਿੱਚ ਜਿਸ ਤਰ੍ਹਾਂ ਆਰਮੀ ਕਹਿੰਦੀ ਹੈ ਨਾ ਵੀ ਲੜਨਾ ਬਸ ਆਪਾਂ ਡਟ ਕੇ ਖੜਨਾ ਵਾ, ਤੇ ਪਰਿਵਾਰ ਇੱਕ ਸਾਲ ਤੋਂ ਲਾ ਲਓ ਕਿ ਤੁਸੀਂ ਪੰਜਾਬ ਹੋ ਗਿਆ ਵਾ, ਇੰਡੀਆ ਦੇ ਵਿੱਚ ਬੰਬੇ ਲਾ ਲਓ, ਇੰਦੌਰ, ਕੋਲਕਾਤਾ, ਹੈਦਰਾਬਾਦ, ਕਿਹੜੀ ਕਿਹੜੀ ਸਟੇਟ ਆ, ਦਿੱਲੀ ਹੋ ਗਈ ਆ, ਹਿਮਾਚਲ ਹੋ ਗਿਆ ਵਾ, ਲਾ ਕੇ ਚੱਲੋ ਵੀ ਹਰ ਇੱਕ ਸਟੇਟ ਦੇ ਵਿੱਚ ਜਾ ਕੇ ਆਪਣੇ ਬੱਚੇ ਦੇ ਵਾਸਤੇ ਜੋ ਇਹ ਫੰਡਿੰਗ ਹੈ, ਕਰਾਊਡ ਫੰਡਿੰਗ ਜਿਹੜੀ ਆ, ਠੀਕ ਹੈ ਜੀ, ਕਿਉਂਕਿ ਇਹਨਾਂ ਨੂੰ ਦੱਸਿਆ ਗਿਆ ਕਿ ਕਰਾਊਡ ਫੰਡਿੰਗ ਕਰੋ ਤੁਸੀਂ, ਪੈਸੇ ਜਿਹੜੇ ਉਹ ਸਿੰਗਲ ਪਰਸਨ ਤੇ ਕੋਈ ਦੇ ਨਹੀਂ ਸਕਦਾ। ਕਰਾਊਡ ਫੰਡਿੰਗ ਦੇ ਰਾਹੀਂ ਇਹ ਜਿਹੜਾ ਪੈਸਾ ਵਾ, ਜਿਸ ਦਾ ਕਿ ਆਹ ਸਕੈਨਰ ਤੁਹਾਨੂੰ ਮੈਂ ਦਿਖਾਉਂਦਾ ਵਾ, ਇੰਪੈਕਟ ਗੁਰੂ। ਇੰਪੈਕਟ ਗੁਰੂ, ਹੁਣ ਲੋਕੀ ਸੋਚਦੇ ਵੀ ਇੰਪੈਕਟ ਗੁਰੂ ਕੀ ਆ। ਇਹ ਕਰਾਊਡ ਫੰਡਿੰਗ ਦਾ ਇੱਕ ਪਲੇਟਫਾਰਮ ਹੈ। ਜਦੋਂ ਤੁਸੀਂ ਗੂਗਲ ਤੇ ਸਰਚ ਕਰੋਗੇ ਨਾ crowd funding platform in India ਜਾਂ ਵਰਲਡ, ਉਹਦੇ ਵਿੱਚ ਆਉਂਦੇ ਆ ਕੀਟੋ, ਮਿਲਾਪ, ਇੰਪੈਕਟ ਗੁਰੂ। ਇਹ ਬੱਚੇ ਦਾ ਜਿਹੜਾ ਮੈਡੀਕਲ ਅਕਾਊਂਟ ਬਣਿਆ ਵਾ ਨਾ, ਉਹਦਾ ਸਕੈਨਰ ਆ। ਇਹਦੇ ਵਿੱਚ ਜਿਹੜੀ ਲਿਮਟ ਲੱਗੀ ਪਈ ਆ ਉਹ 27 ਕਰੋੜ ਦੀ ਆ ਲਗਭਗ। ਸਟਿਲ ਅੱਜ ਦੀ ਡੇਟ ਆਪਾਂ ਲਾ ਕੇ ਚੱਲੀਏ ਕਿ 5 ਕਰੋੜ ਦੇ ਲਾਗੇ ਚਾਗੇ ਜੋ ਬੱਚੇ ਦੇ ਮੈਡੀਕਲ ਖਾਤੇ ਦੇ ਵਿੱਚ ਉਹ ਇਕੱਠਾ ਹੋ ਚੁੱਕਿਆ ਵਾ, ਜਿਹੜੇ ਸਕੈਨਰ ਦੇ ਥਰੂ ਜਾ ਰਿਹਾ ਵਾ, ਤੇ ਇਹ ਜਿਹੜਾ ਪੈਸਾ ਵਾ, ਜਦੋਂ ਇਹ 27 ਕਰੋੜ ਪੂਰਾ ਹੋ ਜਾਏਗਾ, ਉਹ ਸਕੈਨਰ ਆਟੋਮੈਟਿਕਲੀ ਬੰਦ ਹੋ ਜਾਏਗਾ। ਬੜਾ ਲੰਮਾ ਸੰਘਰਸ਼ ਆ ਤੇ ਮੈਂ ਇਹ ਸਮਝਦਾ ਵਾ ਕਿ ਜਿੰਨੇ ਵੀ ਸੰਗਤ ਅੱਜ ਫਤਿਹਗੜ੍ਹ ਸਾਹਿਬ ਦਰਸ਼ਨਾਂ ਨੂੰ ਆ ਰਹੀ ਹੈ, ਲਗਭਗ ਜੇ ਲਾ ਕੇ ਚੱਲੀਏ ਤੇ 50 ਲੱਖ ਦੇ ਐਸਟੀਮੇਟਡ ਸੰਗਤ ਦੀ ਗਿਣਤੀ ਦੱਸੀ ਜਾਂਦੀ ਹੈ। ਜੇਕਰ 50 ਲੱਖ ਸੰਗਤ 50-50 ਰੁਪਏ ਵੀ ਦਿੰਦੀ ਹੈ ਤਾਂ ਪੈਸੇ ਪੂਰੇ ਹੋ ਜਾਂਦੇ ਆ। ਠੀਕ ਹੈ ਜੀ। ਅਸੀਂ ਇਹੋ ਹੀ ਆਸ ਰੱਖਦੇ ਆ ਕਿ ਸੰਗਤ ਵੱਧ ਤੋਂ ਵੱਧ ਸਪੋਰਟ ਕਰੇ। ਚਲੋ 50 ਲੱਖ ਜਿੰਨੀ ਸੰਗਤ ਆਈ, ਉਹ ਸਾਰੀ ਡੋਨੇਸ਼ਨ ਨਹੀਂ ਦੇ ਸਕਦੀ ਜਾਂ ਕਈ ਵਾਰੀ ਸਾਰੀ ਡੋਨੇਸ਼ਨ ਨਹੀਂ ਦਿੰਦੇ, ਪਰ ਲਗਭਗ ਜੇਕਰ 5 ਲੱਖ ਬੰਦਾ 500 500 ਵੀ ਦਿੰਦਾ ਏ ਤਾਂ ਪੈਸਾ ਪੂਰਾ ਹੋ ਸਕਦਾ ਏ। ਇਹ ਜਿਹੜਾ ਸੰਘਰਸ਼ ਆ, ਇਹ ਸੰਘਰਸ਼ ਤਾਂ ਇੰਨਾ ਲੰਮਾ ਵਾ ਕਿਉਂਕਿ ਪੰਜਾਬ ਦੇ ਵਿੱਚ ਕਿਸੇ ਨੂੰ ਅਵੇਅਰਨੈਸ ਨਹੀਂ ਹੈਗੀ ਇਸ ਬਿਮਾਰੀ ਬਾਰੇ। ਲਗਭਗ ਲਾ ਕੇ ਚੱਲੀਏ, ਜੇਕਰ ਪੈਸੇ ਪੂਰੇ ਹੁੰਦੇ ਆ ਤੇ ਅਸ਼ਮੀਤ ਪੰਜਾਬ ਦਾ ਪਹਿਲਾ ਬੱਚਾ ਹੋਊਗਾ ਜਿਸ ਨੂੰ ਇਹ ਇੰਜੈਕਸ਼ਨ ਲੱਗੇਗਾ। ਠੀਕ ਹੈ ਜੀ। ਲਗਭਗ ਅਜੇ ਤੱਕ ਇੰਡੀਆ ਦੇ ਵਿੱਚ ਸਿਰਫ ਦੋ ਹੀ ਬੱਚੇ ਜਿਨ੍ਹਾਂ ਨੂੰ ਇਹ ਇੰਜੈਕਸ਼ਨ ਲੱਗ ਪਾਇਆ ਏ, ਤੇ ਜੇ ਅਸ਼ਮੀਤ ਦੇ ਪੈਸੇ ਪੂਰੇ ਹੁੰਦੇ ਤਾਂ ਅਸ਼ਮੀਤ ਤੀਸਰਾ ਬੱਚਾ ਹੋਏਗਾ ਇੰਡੀਆ 'ਚ ਤੇ ਪੰਜਾਬ 'ਚ ਪਹਿਲਾ ਬੱਚਾ ਹੋਏਗਾ।
ਤੇ ਪੰਜਾਬ 'ਚ ਇਹ ਜਿਹੜਾ ਇਲਾਜ ਆ ਐਮਡੀ DMD, ਇਹ ਇਲਾਜ ਆਪਣੇ ਇੰਡੀਆ 'ਚ ਹੀ ਹੈ ਤੇ ਬਾਹਰਲੇ ਇਲਾਜ ਕਰਾਇਆ ਜਾ ਰਿਹਾ?
ਮੈਂ ਇਹ ਵੀ ਦੱਸਦਾ ਵਾਂ ਕਿ ਇਹਦਾ ਜਿਹੜਾ ਟ੍ਰੀਟਮੈਂਟ ਆ, ਜੋ ਜੀਨ ਥੈਰੇਪੀ ਕਰਕੇ ਜੋ ਇਹਦੀ ਟ੍ਰੀਟਮੈਂਟ ਆ, ਉਹ ਅਮਰੀਕਾ ਨੇ ਇਨਵੈਂਟ ਕੀਤਾ ਵਾ। ਲਗਭਗ ਉਹਨਾਂ ਦੀ 40 ਸਾਲ ਦੀ ਰਿਸਰਚ ਹੋਈ ਆ। ਇੰਡੀਆ ਦੇ ਵਿੱਚ ਇਹਦਾ ਕੋਈ ਟ੍ਰੀਟਮੈਂਟ ਨਹੀਂ। ਇਹਦੀ ਇੰਡੀਆ ਦੇ ਵਿੱਚ ਸਿਰਫ ਇੱਕ ਸਟੀਰੋਇਡਸ ਹੋ ਗਏ ਆ ਜਾਂ ਲਾ ਲਓ ਕਿ ਫਿਜ਼ੀਓਥੈਰੇਪੀ ਆ ਸਿਰਫ ਇਹਦਾ ਟ੍ਰੀਟਮੈਂਟ, ਹੋਰ ਕੋਈ ਇਹਦਾ ਟ੍ਰੀਟਮੈਂਟ ਨਹੀਂ ਆ। ਆਰਮੀ ਦੇ ਵਿੱਚ ਵੀ ਕੋਈ ਟ੍ਰੀਟਮੈਂਟ ਨਹੀਂ ਆ। ਫਿਲਹਾਲ ਬੱਚਾ ਦਿੱਲੀ ਏ, ਆਰਮੀ ਹਸਪੀਟਲ ਦਿੱਲੀ ਤੋਂ ਜੋ ਉਹਦਾ ਟ੍ਰੀਟਮੈਂਟ ਚੱਲ ਰਿਹਾ ਵਾ ਫਿਜ਼ੀਓਥੈਰੇਪੀ ਦੇ। ਠੀਕ ਹੈ ਜੀ। ਇਸ ਤੋਂ ਇਲਾਵਾ ਡਾਕਟਰਾਂ ਨੇ ਕਿਹਾ ਕਿ ਸਿਰਫ ਲਾਸਟ ਜੋ ਇਹਦਾ ਟ੍ਰੀਟਮੈਂਟ ਜੋ ਅਨਾਉਂਸ ਹੋਇਆ ਵਾ, ਉਹ ਅਮਰੀਕਾ ਦੇ ਵਿੱਚ FDA approval ਹੈ, ਜੋ ਉਹ ਇੰਜੈਕਸ਼ਨ ਹੀ ਲੱਗੇਗਾ ਜਿਹੜੀ ਪ੍ਰੈਸਕ੍ਰਿਪਸ਼ਨ ਦਿੱਤੀ ਗਈ ਹੈ।
ਜੀ, ਤੇ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਸੰਗਤ ਨੂੰ ਇਹ?
ਸੰਗਤ ਨੂੰ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਸਪੋਰਟ ਕਰੋ। ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ, ਮੰਨ ਲਓ ਤੁਸੀਂ ਡੋਨੇਸ਼ਨ ਨਹੀਂ ਦੇ ਸਕਦੇ, ਕਮ ਸੇ ਕਮ ਅੱਜ ਕੱਲ੍ਹ ਸੋਸ਼ਲ ਮੀਡੀਆ ਹਰ ਕੋਈ ਚਲਾ ਰਿਹਾ ਹੈ, ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਸਾਰੇ ਸੋਸ਼ਲ ਮੀਡੀਆ ਚਲਾ ਰਹੇ ਆ। ਕੋਈ ਸਟੋਰੀ ਲਗਾ ਲਓ, ਕੋਈ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਦੇ ਜਿਹੜੇ ਪਲੇਟਫਾਰਮ ਫੇਸਬੁੱਕ ਹੋ ਗਿਆ ਵਾ ਜਾਂ ਹੋਰ ਪਲੇਟਫਾਰਮ ਜਿਹੜੇ ਉਹ ਯੂਜ਼ ਕਰਦੇ ਨੇ, ਉਹਦੇ ਜ਼ਰੀਏ ਵੱਧ ਤੋਂ ਵੱਧ ਗੱਲ ਜਿਹੜੀ ਆ ਉਹ ਦੇਸ਼ ਦੁਨੀਆ ਤੱਕ ਰੱਖੀ ਜਾਵੇ। ਅੱਜ ਇਹਨਾਂ ਨੂੰ ਲੋੜ ਆ। ਲਗਭਗ ਲਾ ਕੇ ਚੱਲੀਏ, ਅਸੀਂ ਹਰ ਹਫਤੇ ਦੇਖ ਰਹੇ ਹਾਂ ਕਿ 2 ਤੋਂ 3 ਬੱਚੇ ਸਾਨੂੰ ਮਿਲਦੇ ਨੇ ਜਿਨ੍ਹਾਂ ਨੂੰ DMD ਦੀ ਡਿਸੀਜ਼ ਹੈ। ਕੱਲ ਹੀ ਇੱਕ ਵੀਰ ਆਇਆ ਸੀ, ਉਹਨੇ ਦੱਸਿਆ ਕਿ ਉਸਦੇ ਪਿੰਡ ਤੋਂ 2 ਬੱਚੇ ਹੈਗੇ ਆ, ਪਰ ਕਹਿੰਦੇ ਕਿ ਸੰਘਰਸ਼ ਲੰਮਾ ਵਾ, 27 ਕਰੋੜ ਬਹੁਤ ਵੱਡੀ ਰਕਮ ਆ। ਉਹ ਕਹਿੰਦੇ ਕਿ ਅਸੀਂ ਟ੍ਰੀਟਮੈਂਟ ਨਹੀਂ ਕਰਵਾ ਸਕਦੇ, ਅਸੀਂ ਫੈਮਿਲੀ ਨਾਲ ਗੱਲ ਕੀਤੀ ਆ ਤੇ ਉਹ ਹੁਣ ਬਸ, ਕਿਉਂਕਿ ਇਹਦੇ ਵਿੱਚ ਜਿਹੜੀ DMD ਜਿਹੜੀ ਡਿਸੀਜ਼ ਹੈ ਨਾ, ਇਹ ਚ ਮੈਕਸਿਮਮ ਜਿਹੜੀ ਬੱਚੇ ਦੀ ਏਜ ਲਾਈਫ ਦੱਸੀ ਜਾਂਦੀ ਉਹ 20 ਸਾਲ ਆ।
ਓਕੇ
ਠੀਕ ਹੈ ਜੀ। ਤੇ ਔਖਾ ਹੁੰਦਾ ਵਾ ਇੱਕ ਮਾਂ ਪਿਓ ਵਾਸਤੇ ਇੱਕ ਬੱਚੇ ਨੂੰ। ਹੁਣ ਲੋਕ ਕਈ ਇੱਥੇ ਸਲਾਹਾਂ ਦੇ ਦਿੰਦੇ ਆ, 27 ਕਰੋੜ ਦੇ ਵਿੱਚ ਕਈਆਂ ਦਾ ਇਲਾਜ ਹੋ ਜਾਣਾ ਵਾ, ਤੇ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਵੀ ਕਈਆਂ ਦਾ ਇਲਾਜ ਤੇ ਹੋ ਜਾਣਾ ਵਾ, ਪਰ ਤੁਸੀਂ ਮੈਨੂੰ ਇਹ ਦੱਸੋ ਕਿ ਇੰਡੀਆ ਦੇ ਵਿੱਚ ਕਿੰਨੀਆਂ ਬਿਮਾਰੀਆਂ ਨੇ, ਕਿੰਨੇ ਕੁ ਦਾ ਇਲਾਜ ਅਜੇ ਤੱਕ ਹੋ ਗਿਆ ਵਾ? ਠੀਕ ਹੈ, ਰੁਲਦੇ ਪਏ ਨੇ ਹਸਪੀਟਲਾਂ ਦੇ ਵਿੱਚ ਤੁਸੀਂ ਚੱਲ ਜਾਓ, ਲੋਕ ਇਹੋ ਹੀ ਗੱਲ ਦਾ ਬਸ ਕਰਦੇ ਨੇ ਕਿ ਅਸੀਂ ਰੁੱਲ ਗਏ ਆ।
ਕਿੰਨੇ ਕੁ ਲੋਕ ਰੁੱਲਦੇ ਪਏ ਨੇ।
ਹੁਣ ਲਾ ਕੇ ਚੱਲੋ ਕਿ ਕੋਈ ਵੀ ਬਿਮਾਰੀ ਆ, ਜੇਕਰ ਕਿਸੇ ਪਰਿਵਾਰ ਦੇ ਵਿੱਚ ਕੋਈ ਵੀ ਬੰਦਾ ਕਿਸੇ ਵੀ ਬਿਮਾਰੀ ਨਾਲ ਅਫੈਕਟ ਹੁੰਦਾ ਏ, ਲੱਖਾਂ ਰੁਪਏ ਲੱਗ ਜਾਂਦੇ ਨੇ, ਪਰਿਵਾਰ ਕਰਜ਼ੇ ਥੱਲੇ ਆ ਜਾਂਦਾ ਵਾ।
ਜੀ।
ਠੀਕ ਹੈ ਜੀ। ਉਦੋਂ ਕਿਉਂ ਫਿਰ ਅਸੀਂ ਇਹ ਸੋਚਦੇ ਨਹੀਂ ਆ ਕਿ ਯਾਰ ਇਹ 27 ਕਰੋੜ ਫਿਰ ਇੱਧਰ ਲਾ ਦਈਏ? ਜੇਕਰ ਤੁਸੀਂ ਅਸੀਂ ਫਿਰ 27 ਕਰੋੜ ਦੀ ਵੀ ਮੰਗ ਨਹੀਂ ਰੱਖਦੇ, ਅਸੀਂ ਕਹਿੰਦੇ ਆ ਕਿ ਤੁਸੀਂ 10, 20, 50, 100, 200 ਇੰਨੇ ਦੀ ਹੈਲਪ ਕਰ ਦਿਓ, ਜਿੰਨੀ ਵੀ ਹੋ ਸਕਦੀ ਤੁਸੀਂ ਹੈਲਪ ਕਰ ਦਿਓ ਵੀ।
ਜੋ ਵੀ ਤੁਹਾਡੀ ਸ਼ਰਧਾ ਹੈਗੀ ਆ।
ਤੇ ਹਰ ਇੱਕ, ਮੈਂ ਕਹਿੰਦਾ ਪੰਜਾਬ, ਹਿੰਦੁਸਤਾਨ, ਜਿੱਥੋਂ ਤੱਕ ਵੀ ਇਹ ਵੀਡੀਓ ਜਾਂਦੀ ਆ, ਹਰ ਇੱਕ ਨੂੰ ਮੈਂ ਇਹੋ ਰਿਕਵੈਸਟ ਕਰਦਾ ਵਾਂ ਕਿ ਤੁਸੀਂ ਇੱਕ ਲੰਮਾ ਸਮੇਂ ਤੋਂ ਇਹ ਵੀਡੀਓ ਦੇਖ ਰਹੇ ਹੋ, ਲਗਭਗ ਸਾਲ ਹੋ ਗਿਆ ਪਰਿਵਾਰ ਨੂੰ ਸੜਕਾਂ ਦੇ ਉੱਪਰ ਖੜ ਕੇ ਬੱਚੇ ਦੀ ਡੋਨੇਸ਼ਨ ਇਕੱਠੀ ਕਰਦੇ ਨੂੰ, ਤੇ ਵੱਧ ਤੋਂ ਵੱਧ ਤੁਸੀਂ ਸਾਥ ਦਿਓ। ਬੜਾ ਲੰਮਾ ਸਮਾਂ ਹੋ ਗਿਆ ਵਾ, ਲਾ ਕੇ ਚੱਲੋ ਕਿ ਹੁਣ ਤੇ ਜ਼ੋਰ ਹੋਣ ਵਾਲੀ ਗੱਲ ਹੈ ਕਿ ਜ਼ੋਰ ਹੋਇਆ ਪਿਆ ਪੂਰਾ ਹੀ। ਠੀਕ ਹੈ ਜੀ। ਇੱਕ ਨਾਰਮਲੀ ਤੁਸੀਂ ਗੱਲ ਸਮਝ ਕੇ ਚੱਲੋ ਕਿ ਕਿਸੇ ਇਨਸਾਨ ਨੂੰ ਇੱਕ ਸਾਲ ਖੜ ਕੇ ਰੋਡ ਦੇ ਉੱਪਰ ਮੰਗਣਾ ਪੈ ਜੇ, ਉਹ ਵੀ ਉੱਤੋਂ ਫੌਜੀ ਹੋਵੇ, ਸਰਦਾਰ ਹੋਵੇ, ਪੰਜਾਬ ਦਾ ਹੋਵੇ, ਪੱਗ ਸਿਰ ਤੇ ਰੱਖ ਕੇ ਮੰਗਣਾ ਸੌਖਾ ਨਹੀਂ ਹੈਗਾ, ਬੜਾ ਔਖਾ।
ਚਾਹੀਦਾ ਨਹੀਂ ਪੰਜਾਬੀਆਂ ਨੂੰ ਖਾ ਕੇ ਮੋਢੇ ਨਾਲ ਮੋਢਾ ਲਾ ਕੇ ਖੜ ਜਾਣਾ ਚਾਹੀਦਾ ਵਾ ਇਸ ਔਖੀ ਘੜੀ ਦੇ ਵਿੱਚ।
ਤੁਸੀਂ ਰਿਸਪੌਂਸ ਵੇਖ ਲਓ, ਮੈਂ ਅੱਜ ਤੁਸੀਂ ਆਹ ਕੈਮਰਾ ਘੁਮਾਇਓ ਆ, ਤੁਸੀਂ ਰਿਸਪੌਂਸ ਵੇਖੋ, ਅਸੀਂ ਕਿੰਨਾ ਹੀ ਅਪੀਲ ਕਰ ਰਹੇ ਆ, ਪਰ ਲੋਕ ਨਜ਼ਰਅੰਦਾਜ਼ ਕਰ ਜਾਂਦੇ ਆ। ਚਲੋ ਉਹਨਾਂ ਦੇ ਵੀ ਮੈਂ ਸਮਝਦਾ ਕਿ ਉਹਨਾਂ ਦਾ ਵੀ ਕੋਈ ਇਹਦੇ ਵਿੱਚ ਉਹ ਹੈ ਨਹੀਂ ਆ ਕਿ ਜਿਹੜੀ ਗੱਲ ਦੀ ਉਹਨਾਂ ਨੂੰ ਸਮਝ ਨਹੀਂ ਹੈਗੀ, ਬਟ ਇੱਕ ਡੋਨੇਸ਼ਨ ਵਾਸਤੇ ਜੇ ਕਿਤੇ ਲਿਖਿਆ ਨਾ ਲੰਗਰ, ਸਾਨੂੰ ਪਤਾ ਲੱਗ ਜਾਂਦਾ ਵੀ ਲੰਗਰ ਲੱਗਾ, ਜ਼ਰੂਰ ਜਾਣਾ ਵਾ। ਪਰ ਜੇਕਰ ਇੱਥੇ ਵੇਖੋ, ਹੁਣ ਆਹ ਵੀਰ ਨੂੰ ਪਤਾ ਲੱਗ ਗਿਆ ਡੋਨੇਸ਼ਨ ਦੇਣੀ, ਇਹਨਾਂ ਡੋਨੇਸ਼ਨ ਦੇ ਦਿੱਤੀ ਆ। ਠੀਕ ਹੈ ਜੀ। ਹੁਣ ਇੱਥੇ ਹਰ ਇੱਕ ਆਉਂਦੇ ਜਾਂਦੇ 100 ਵਿੱਚੋਂ 70% ਜਿਹੜੇ ਸੰਗਤ ਆ, ਉਹਨਾਂ ਨੂੰ ਪਤਾ ਆ ਕਿ ਇਹ ਗੱਡੀ ਕਿਉਂ ਖੜੀ ਇੱਥੇ, ਕਿਉਂਕਿ ਇਹ ਗੱਡੀ ਇੰਨੀ ਵਾਇਰਲ ਹੋਈ ਆ, ਦੇਸ਼ ਦੇ ਹਰ ਇੱਕ ਕੋਨੇ ਵਿੱਚ ਗਈ ਆ। ਹਰ ਲਾ ਲਓ ਕਿ ਇਹਨਾਂ ਦੀ ਵੀਡੀਓ 60-60 ਮਿਲੀਅਨ ਤੱਕ ਵੀ ਗਈਆਂ ਨੇ। ਜਿਹੜੇ ਕਈ ਮਸ਼ਹੂਰ ਯੂਟਿਊਬਰ ਜਿਸ ਤਰ੍ਹਾਂ ਤਹਿਲਕਾ ਪ੍ਰੈਂਕ ਦਿੱਲੀ ਤੋਂ ਨੇ, ਸੋਨੂ ਸੂਦ ਸਰ ਹੋ ਗਏ ਨੇ, ਇਹਨਾਂ ਨੇ ਸਾਰੇ ਡੇਲੀ ਪੋਸਟ ਪੰਜਾਬੀ ਤੇ ਵੀ ਵੀਡੀਓ ਪਈ ਸੀ ਇਹਨਾਂ ਦੀ, ਕਾਫੀ ਨਿਊਜ਼ ਚੈਨਲਾਂ ਨੇ ਵੀ ਕਵਰ ਕੀਤੀ ਆ, ਹਰ ਇੱਕ ਨੂੰ ਪਤਾ ਵਾ ਇਹਨਾਂ ਬਾਰੇ। ਪਰ ਗੱਲ ਕਿਵੇਂ ਆ ਕਿ ਇੱਕ ਸੰਗਤ ਜਦੋਂ ਨਜ਼ਰਅੰਦਾਜ਼ ਕਰਦੀ ਹੈ ਤੇ ਪਰਿਵਾਰ ਵਾਸਤੇ ਨਾ ਬੜੇ ਧੱਕੇ ਵਾਲੀ ਗੱਲ ਹੁੰਦੀ ਆ ਕਿ ਤੁਸੀਂ ਨਜ਼ਰਅੰਦਾਜ਼ ਕਿਉਂ ਕਰ ਰਹੇ ਹੋ। 10-20 ਦੀ ਜੇਕਰ ਲੋਕ ਮਦਦ ਕਰਨ ਤਾਂ ਪੈਸੇ ਤੇ 2 ਦਿਨ ਦੇ ਵਿੱਚ ਇਕੱਠੇ ਹੋ ਜਾਂਦੇ ਆ। ਬਸ ਮਦਦ ਦੀ ਇਹੋ ਆਸ ਆ ਕਿ ਵੱਧ ਤੋਂ ਵੱਧ ਲੋਕ ਸਪੋਰਟ ਕਰਨ। ਤੇ ਮੈਂ ਤੇ ਇਹੋ ਹੀ ਸਾਡੀ ਆਸ ਸੀ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜੇਕਰ 50 ਲੱਖ ਲੋਕ ਆਏ ਨੇ, ਉਹਨਾਂ ਵਿੱਚੋਂ 5 ਲੱਖ ਲੋਕ ਵੀ ਜੇ 500 500 ਦਿੰਦੇ ਨੇ, ਚਲੋ 5 ਲੱਖ ਛੱਡੋ, ਤੁਸੀਂ ਲਾ ਲਓ ਕਿ 50 ਲੱਖ ਵਿੱਚੋਂ 25 25 ਲੱਖ, 25 ਲੱਖ ਲੋਕ ਵੀ 50 50 ਵੀ ਦਿੰਦੇ ਆ ਜਾਂ 100 100 ਵੀ ਦਿੰਦੇ ਆ, ਤਾਂ ਵੀ ਪੈਸੇ ਪੂਰੇ ਹੋ ਜਾਂਦੇ ਆ। ਹੁਣ ਇਹੋ ਹੀ ਮੇਰੀ ਅਪੀਲ ਆ ਕਿ ਸੰਡੇ ਤੱਕ ਅਸੀਂ ਇੱਥੇ ਹੀ ਆ। ਆਹ ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ, ਸ਼ਹੀਦਾਂ ਸਾਹਿਬ ਦੇ ਜਿਹੜਾ ਇੱਥੇ ਗੁਰਦੁਆਰਾ ਹੈਗਾ ਸੀ ਸ਼ਹੀਦਾਂ ਸਿੰਘਾਂ ਦਾ, ਉਹਨਾਂ ਦੇ ਕੋਲ ਹੀ ਆ। ਤੇ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਛੇਤੀ ਤੋਂ ਛੇਤੀ ਜਿਹੜੇ ਬੱਚੇ ਦੇ ਪੈਸੇ ਆ, ਜਿਹੜੇ ਟ੍ਰੀਟਮੈਂਟ ਵਾਸਤੇ 27 ਕਰੋੜ ਰੁਪਈਆ, ਉਹ ਪੂਰਾ ਹੋ ਸਕੇ ਤੇ ਬੱਚੇ ਦਾ ਟ੍ਰੀਟਮੈਂਟ ਛੇਤੀ ਤੋਂ ਛੇਤੀ ਕਰਵਾ ਸਕੀਏ।
ਇਹੋ ਬਸ ਸਾਡੀ ਅਪੀਲ ਆ।
ਜੀ ਭਾਈ ਜੀ, ਤੁਹਾਡੇ ਦਿਲ ਦਾ ਟੁਕੜਾ ਵਾ ਤੇ ਲੈ ਕੇ ਕਿੰਨਾ ਕੁ ਦਰਦ ਤੁਸੀਂ ਇਹ ਦਿਲ ਦੇ ਵਿੱਚ ਲੈ ਕੇ ਬੈਠੇ ਹੋਏ ਹੋ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਦ ਤੇ ਵੇਖੋ ਬਹੁਤ ਆ, ਲੇਕਿਨ ਸੰਗਤ ਅੱਗੇ ਅਪੀਲ ਸਾਡੀ, ਸੰਗਤ ਜਿਹੜੀ ਆ ਤੇ ਝੋਲੀ ਜਿਹੜੀ ਆ ਗੁਰੂ ਰਾਮਦਾਸ ਅੱਗੇ ਆ ਤੇ ਅਸੀਂ ਇਹੋ ਬੇਨਤੀ ਕਰਦੇ ਆ ਕਿ ਵੇਖੋ ਇੱਕ ਜਿਹੜਾ ਤਿੰਨ ਪੀੜ੍ਹੀਆਂ ਤੋਂ ਜੂਝ ਰਿਹਾ, ਤਿੰਨ ਪੀੜ੍ਹੀਆਂ ਤੋਂ ਫੌਜ ਦੇ ਨਾਲ ਰਿਲੇਟਡ ਆ, ਤਿੰਨ ਪੀੜ੍ਹੀਆਂ ਤੋਂ ਚੱਲ ਰਿਹਾ ਤੇ ਉਹਦਾ ਬੱਚਾ ਇੱਕ ਵੇਖੋ ਇਸ ਘਾਤਕ ਬਿਮਾਰੀ ਨਾਲ ਲੜ ਰਿਹਾ।
ਜੀ,
ਤੇ ਅਸੀਂ ਬੇਨਤੀ ਕਰਦੇ ਆ ਸੰਗਤਾਂ ਅੱਗੇ ਕਿ ਵੇਖੋ ਜਦੋਂ ਫੌਜੀ ਸਰਹੱਦ ਤੇ ਦੇਸ਼ ਦੀ ਬਾਰਡਰ ਤੇ ਖੜਾ ਹੁੰਦਾ ਤੇ ਉਹ ਇਹ ਨਹੀਂ ਵੇਂਹਦਾ ਵੀ ਹਿੰਦੂ, ਸਿੱਖ, ਮੁਸਲਮਾਨ ਜਾਂ ਈਸਾਈ ਹੈ, ਉਹ ਆਪਣੀ ਛਾਤੀ ਖੋਲ ਕੇ ਅੱਗੇ ਖੜਾ ਹੁੰਦਾ।
ਜੀ, ਆਪਣੀ ਡਿਊਟੀ ਪੂਰੀ ਕਰਦਾ ਹਿੰਦੂ ਮਾਤਾ
ਉਹਨੂੰ ਇਹ ਹੁੰਦਾ, ਉਹਨੂੰ ਇਹ ਹੁੰਦਾ ਵੀ ਮੇਰਾ ਪਰਿਵਾਰ ਅੰਦਰ ਸੌ ਰਿਹਾ, ਲੇਕਿਨ ਆਪਣੇ ਪਰਿਵਾਰ ਨੂੰ
ਅੱਜ ਉਸੀ ਪਰਿਵਾਰ ਦੇ ਉੱਪਰ ਦਿੱਕਤ ਆ ਗਈ ਹੈ ਤੇ ਲੋਕ ਨਹੀਂ ਸਾਥ ਦੇ ਰਹੇ, ਮੋਢੇ ਨਾਲ ਮੋਢਾ ਲਾ ਕੇ ਨਹੀਂ ਖੜ ਰਹੇ, ਇਹ ਕੀ ਮਸਲਾ ਕੀ ਹੈ?
ਨਹੀਂ। ਮੈਨੂੰ ਆਸ ਆ, ਪੂਰੀ ਸਿੱਖ ਸੰਗਤਾਂ ਦੇ ਉੱਤੇ ਆਸ ਆ ਕਿ ਪੰਜਾਬ ਦੀ ਬਹੁਤ ਮਹਾਨ ਉਹ ਆ ਸੰਗਤ ਆ ਕਿ ਜਿਹੜੇ ਇਸ ਦਰਦ ਨੂੰ ਸੁਣ ਕੇ, ਆਪਣਾ ਸਮਝ ਕੇ ਔਰ ਇਸ ਫੌਜੀ ਵੀਰ ਦੀ ਮਦਦ ਕਰਨਗੇ। ਕਿਉਂਕਿ ਇੱਕ ਅਸੀਂ ਬੜੇ ਬੜੇ ਮਤਲਬ ਵੇਖੋ ਲੰਗਰ ਗੁਰੂ ਮਹਾਰਾਜ ਨੇ ਸਾਡੇ ਗੁਰੂਆਂ ਨੇ 20 ਰੁਪਈਆਂ ਦਾ ਚਲਾਇਆ ਸੀ। ਲੰਗਰ ਲਾਉਣਾ ਕੋਈ ਮਾੜੀ ਗੱਲ ਨਹੀਂ ਹੈ ਉਹ ਭੁੱਖੇ ਦਾ ਇੱਕ ਪੇਟ ਭਰਨਾ ਬਹੁਤ ਅੱਛੀ ਗੱਲ ਆ।
ਜੀ,
ਲੇਕਿਨ ਕੀ ਆ, ਇੱਕ ਉਹ ਪਰਿਵਾਰ ਜਿਹੜਾ ਤਿੰਨਾਂ ਪੀੜ੍ਹੀਆਂ ਤੋਂ ਦੇਸ਼ ਦੀ ਸੇਵਾ ਕਰ ਰਿਹਾ, ਜਿਨ੍ਹਾਂ ਨੇ ਆਪਣੇ ਪਿੰਡੇ ਦੇ ਉੱਤੇ 62, 65, 71 ਹੰਢਾਇਆ, ਜਿਨ੍ਹਾਂ ਨੇ ਚਾਈਨਾ ਦੇ ਬਾਰਡਰਾਂ ਦੇ ਉੱਤੇ ਜਾ ਕੇ ਆਪਣੀ ਮਤਲਬ ਪੂਰਾ ਸਹਿਯੋਗ ਦਿੱਤਾ, ਦੇਸ਼ ਦਾ ਇੱਕ ਖੂਨ ਕਤਰਾ ਕਤਰਾ ਬਚਾਇਆ, ਉਹ ਦੇਸ਼ ਹੀ ਅੱਜ ਸੰਗਤ ਅੱਗੇ ਇਹ ਆਪਣੇ ਗੁਹਾਰ ਕਰ ਬੇਨਤੀ ਕਰ ਰਿਹਾ, ਅਪੀਲ ਕਰ ਰਿਹਾ ਕਿ ਵੱਧ ਤੋਂ ਵੱਧ, ਮੈਨੂੰ ਆਸ ਵੀ ਹੈ ਵੀ ਦੇਸ਼ ਦੀ ਸੰਗਤ, ਸਾਡੇ ਪੰਜਾਬ ਦੀ ਸੰਗਤ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੇਗੀ ਤੇ ਇਹ ਪੈਸਾ ਜਲਦੀ ਪੂਰਾ ਹੋਏ।
ਦੇਖਿਆ ਪੰਜਾਬ ਸਰਕਾਰ ਚਾਹੇ ਤਾਂ ਉਹ ਵੀ ਬਥੇਰਾ ਕੁਝ ਕਰ ਸਕਦੀ ਹੈ ਤੇ ਕੇਂਦਰ ਸਰਕਾਰ ਵੀ ਬਹੁਤ ਕੁਝ ਕਰ ਸਕਦੀ ਹੈ।
ਕੇਂਦਰ ਦੀ ਸਰਕਾਰ ਤੱਕ ਇਹ ਹੈ ਗੁਰਵਿੰਦਰ ਸਿੰਘ ਖਹਿਰਾ, ਇਹਨਾਂ ਦਾ ਬੇਟਾ ਕਰਨ ਖਹਿਰਾ, ਔਰ ਇਹਨਾਂ ਨੇ ਵੇਖੋ ਸਾਡੀ ਗੱਲ ਜੀਤਨ ਮਾਂਝੀ ਜੋ ਕੇਂਦਰੀ ਮੰਤਰੀ ਆ, ਇਹਨਾਂ ਤੱਕ ਸਾਡੀ ਗੱਲ ਪਹੁੰਚ ਗਈ ਆ, ਫਾਈਲ ਪਹੁੰਚ ਗਈ ਆ। ਸਾਡੇ ਬੇਟਾ ਮੇਰਾ ਨੌ ਰਾਣੀ ਉਹ ਪਿਛਲੇ ਹਫਤੇ ਹੀ ਉਹਨਾਂ ਦੇ ਨਾਲ ਮੀਟਿੰਗ ਕਰ ਰਹੇ ਆ, ਫਾਈਲ ਪਹੁੰਚ ਗਈ, ਮੋਦੀ ਤੱਕ ਪਹੁੰਚ ਜਾਏਗੀ ਤੇ ਸਾਨੂੰ ਪੂਰਾ ਭਰੋਸਾ ਕਿ ਸਾਡਾ ਸੈਂਟਰ ਵੀ ਸਾਡੀ ਮਦਦ ਕਰੇਗਾ ਤੇ ਪੰਜਾਬ ਗੌਰਮੈਂਟ ਵੀ ਸਾਡੇ ਅੱਗੇ ਆਏਗੀ, ਸਾਡੀ ਮਦਦ ਕਰੇਗੀ। ਕਿਉਂਕਿ ਜੇ ਸੰਗਤ ਦੇ ਸਹਿਯੋਗ ਦੇ ਨਾਲ ਹੁਣ 5.5 ਕਰੋੜ ਰੁਪਏ ਤੱਕ ਪਹੁੰਚ ਗਿਆ ਤੇ ਸੰਗਤ ਸਾਥ ਦੇ ਵੀ ਰਹੀ ਹੈ ਤੇ ਉਹ ਪੈਸਾ ਪੂਰਾ ਹੋਏਗਾ, ਹਰ ਹਾਲਤ ਅਸ਼ਮੀਤ ਦੀ ਜਾਨ ਬਚੇਗੀ। ਕੱਲ ਇੱਕ ਪਰਿਵਾਰ ਆਇਆ ਸੀ ਜਿਹਦੇ ਛੋਟੀ ਜਿਹੀ ਬੁਗਨੀ ਦੇ ਉੱਤੇ ਲਿਖਿਆ ਸੀ ਸੇਵ ਅਸ਼ਮੀਤ, ਤੇ ਉਹ ਮੇਰੀ ਨੌ ਰਾਣੀ ਭੁੱਬਾ ਮਾਰ ਕੇ ਰੋਪੀ ਕਿ ਵੇਖੋ ਇੱਕ ਇੰਨਾ ਪਰਿਵਾਰ ਜਿਹੜਾ ਜਿਹਨੂੰ ਦਰਦ ਆ, ਉਹ ਆਣ ਕੇ ਅਸੀਂ ਆਖਿਆ ਵੀ ਛੋਟੀ ਜਿਹੀ ਇੱਕ ਵੀਡੀਓ ਸੰਗਤ ਤੱਕ ਪਹੁੰਚਾਉਣ ਵਾਸਤੇ ਆਪਾਂ ਇੱਕ ਜਰੀਆ ਕਰੀਏ, ਪਹੁੰਚਾਈਏ, ਤੇ ਉਹਨਾਂ ਨੇ ਨਹੀਂ ਆਖਿਆ ਇਹ ਵੀਡੀਓ ਨਹੀਂ ਬਣਾਉਣੀ। ਫਿਰ ਵੀ ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਇੱਕ ਛੋਟੀ ਜਿਹੀ ਇੱਕ ਤੁਸੀਂ ਕਲਿੱਪ ਬਣਾਓ, ਵੀਡੀਓ ਬਣਾਓ ਤਾਂ ਕਿ ਸੰਗਤ ਤੱਕ ਪਹੁੰਚੇ ਵੀ ਇੱਕ ਤੁਸੀਂ ਕਿੰਨਾ ਸਹਿਯੋਗ ਦੇ ਰਹੇ ਜੇ। ਤੁਸੀਂ ਇੱਕ ਛੋਟੀ ਜਿਹੀ ਉਹਦੇ ਵਿੱਚ ਬੁਗਨੀ ਦੇ ਵਿੱਚ ਪੈਸਾ ਇਕੱਠਾ ਕੀਤਾ ਤੇ ਸਾਨੂੰ ਲੱਭ ਰਹੇ ਜੇ ਵੀ ਅਸ਼ਮੀਤ ਕਿੱਥੇ ਆ, ਅਸ਼ਮੀਤ ਦੀ ਗੱਡੀ ਕਿੱਥੇ ਆ ਤੇ ਅਸੀਂ ਸੇਵਾ ਦੇਣੀ ਆ। ਤੇ ਕੱਲ੍ਹ ਉਹ ਸੇਵਾ ਦੇ ਕੇ ਗਏ ਸੀ। ਸਾਡੇ ਮਨ ਨੂੰ ਬੜਾ ਇੱਕ ਮਤਲਬ ਭਰੋਸਾ ਬਣਿਆ ਕਿ ਵੇਖੋ ਇੱਕ ਪਰਿਵਾਰ ਦੀ ਉਹਨਾਂ ਨੇ ਦਰਦ ਸੁਣੀ ਆ ਤੇ ਉਹ ਸਾਰੀ ਸੰਗਤ ਵੀ ਇਹ ਦਰਦ ਸੁਣੇਗੀ, ਕਿਉਂਕਿ ਇਹਨਾਂ ਨੂੰ ਪਤਾ, ਕਿਉਂਕਿ ਇਹ ਅਵੇਅਰਨੈਸ ਨਹੀਂ ਹੈ ਸੰਗਤ ਤੱਕ ਇਹ ਗੱਲ ਦਾ ਉਹਨਾਂ ਪਤਾ ਨਹੀਂ ਹੈ ਵੀ ਇਹ ਬਿਮਾਰੀ ਹੈ ਕੀ ਚੀਜ਼, ਇਹਦੇ ਲੱਛਣ ਕੀ ਆ, ਇਹ ਕਦੋਂ ਪੈਦਾ ਹੁੰਦੀ ਆ, ਕਿੱਥੋਂ, ਮਤਲਬ ਇਹ ਇੱਕ ਜੈਨੇਟਿਕ ਬਿਮਾਰੀ ਹੈ, ਜਮਾਂਦੂ ਯਾਨੀ ਕਿ ਜਿਹਨੂੰ ਬਿਮਾਰੀ ਆ, ਜਿਹਦਾ ਇਲਾਜ ਇਹ ਪਹਿਲਾਂ ਨਾਮੁਰਾਦ ਬਿਮਾਰੀ ਸੀ, ਜਿਹਦਾ ਇਲਾਜ ਅਮਰੀਕਾ ਨੇ ਹੁਣ ਕੱਢਿਆ, 200 ਸਾਲ ਪੁਰਾਣੀ ਬਿਮਾਰੀ ਦਾ। ਔਰ ਇਹ ਹੁਣੇ ਹੀ ਇਹਦਾ ਮਤਲਬ ਉਹਨਾਂ ਨੇ ਜੋ ਸਾਨੂੰ ਲੈਟਰ ਮਿਲਿਆ 3.2 ਮਿਲੀਅਨ US dollar, ਯਾਨੀ ਕਿ ਲਗਭਗ 12% ਉਹਦੀ GST ਵੀ ਆ, ਜਿਹਦਾ ਲਗਭਗ ਇੱਥੋਂ ਦਾ ਇੰਡੀਆ ਦਾ 27 ਕਰੋੜ ਰੁਪਈਆ ਬਣਦਾ। ਇਹ ਪੈਸਾ ਡਾਲਰ ਦੇ ਕੀਮਤ ਦੇ ਉਸ ਦਿਨ ਦੇ ਹਿਸਾਬ ਨਾਲ ਵੱਧ ਵੀ ਸਕਦਾ ਔਰ ਘਟ ਵੀ ਸਕਦਾ। ਤੇ ਸਾਨੂੰ ਪੂਰੀ ਆਸ ਆ ਕਿ ਇਹ ਅਸ਼ਮੀਤ ਦਾ ਪੈਸਾ ਜਲਦੀ ਇਕੱਠਾ ਹੋਏਗਾ। ਤੇ ਸੰਗਤ ਅੱਗੇ ਬੇਨਤੀ ਵੀ ਆ ਕਿ ਵੱਧ ਤੋਂ ਵੱਧ ਇਹ, ਕਿਉਂਕਿ ਹੁਣ ਇਹ ਤੇ ਵਰਲਡ ਦੇ ਵਿੱਚ ਇਹ ਅਸ਼ਮੀਤ ਦੀ ਵੀਡੀਓ, ਅਸ਼ਮੀਤ ਦਾ ਚਿਹਰਾ ਅੱਗੇ ਆ ਚੁੱਕਿਆ ਤੇ ਸਾਨੂੰ ਆਸ ਆ ਪੰਜਾਬ ਦੀ ਸੰਗਤ ਤੇ ਵੀ, ਕਿਉਂਕਿ ਐਡੇ ਐਡੇ ਵੱਡੇ ਅਸੀਂ ਮਤਲਬ ਵੇਖੋ ਅਸੀਂ ਲੰਗਰ ਲਾਉਣੇ ਆ, ਅਗਰ ਅਸੀਂ ਇੱਕ ਇੱਕ ਰੁਪਈਆ ਵੀ ਡੋਨੇਟ ਕਰਦੇ ਆ ਤੇ ਕਮ ਸੇ ਕਮ ਤਿੰਨ ਬੱਚੇ, ਇਹੋ ਜਿਹੇ ਤਿੰਨ ਬੱਚਿਆਂ ਦਾ ਇਲਾਜ ਹੋ ਸਕਦਾ। ਤੇ ਇਹ ਇੱਕ ਪਹਿਲਾ ਬੱਚਾ DMD ਦਾ ਪੇਸ਼ੈਂਟ ਜਿਹੜਾ ਪੰਜਾਬ ਦਾ, ਇਹ ਬਿਮਾਰੀ ਅਮਰੀਕਾ ਦੇ ਵਿੱਚੋਂ ਜਿਹੜਾ ਇਲਾਜ ਇੱਥੇ ਲੈ ਕੇ ਆਏਗਾ ਔਰ ਹੋ ਸਕਦਾ ਅੱਗੇ ਅਵੇਅਰਨੈਸ ਕਈਆਂ ਦੇਸ਼ ਸੰਗਤਾਂ ਤੱਕ ਪਹੁੰਚੇਗੀ ਤੇ ਵੱਧ ਤੋਂ ਵੱਧ ਹੋਰ ਵੀ ਬੱਚਿਆਂ ਦਾ, ਕਿਉਂਕਿ ਅਸੀਂ ਵੇਖਦੇ ਹਾਂ ਜਦੋਂ ਜਾਂਦੇ ਹਾਂ ਸ਼ਹਿਰਾਂ ਦੇ ਵਿੱਚ ਜਾਂਦੇ ਹਾਂ, ਸਾਨੂੰ ਇਸ ਬਿਮਾਰੀ ਦੇ ਨਾਲ ਪੀੜਤ ਬੱਚੇ ਕਈ ਮਿਲਦੇ ਆ ਤੇ ਅਸੀਂ ਉਹਨਾਂ ਨੂੰ ਮਤਲਬ ਇੱਕ ਰਾਏ ਦਿੰਦੇ ਆ, ਜਿਹੜਾ ਬੱਚਾ ਜੇ ਵੀਲ ਚੇਅਰ ਤੇ ਨਹੀਂ ਆਇਆ ਤੇ ਉਹਦਾ ਇਲਾਜ ਇਹ ਟੀਕਾ ਉਹਨੂੰ ਲਾਗੂ ਆ। ਜਿਹੜਾ ਬੱਚਾ ਵੀਲ ਚੇਅਰ ਤੇ ਆ ਗਿਆ ਉਹਨੂੰ, ਕਿਉਂਕਿ ਰਸ਼ੀਆ ਵੀ ਇਸ ਬਿਮਾਰੀ ਦਾ ਇਲਾਜ ਕੱਢ ਰਿਹਾ ਕਿ ਜਿਹੜੇ ਬੱਚੇ ਵੀਲ ਚੇਅਰ ਤੇ ਆ ਗਏ ਆ ਉਹਨਾਂ ਦਾ ਇਲਾਜ ਵੀ ਉਹ ਕੱਢ ਰਿਹਾ ਵਾ ਕਿ ਉਹਨਾਂ ਨੂੰ ਵੀ ਟੀਕਾ ਇਹ ਲੱਗ ਪਾਏ, ਕਿਉਂਕਿ ਅਜੇ ਤੇ ਅਮਰੀਕਾ ਨੇ ਕੱਢਿਆ ਹੈ। ਤੇ ਸਾਨੂੰ ਪੂਰਾ ਭਰੋਸਾ ਸਿੱਖ ਸੰਗਤਾਂ ਤੇ, ਕਿਉਂਕਿ ਵੱਧ ਤੋਂ ਵੱਧ ਸਾਡਾ ਸਾਥ ਦੇਣਗੀਆਂ। ਤੇ ਕੱਲ ਨੂੰ ਜਦੋਂ ਕਿਉਂਕਿ ਅਸ਼ਮੀਤ ਦਾ ਟੀਕਾ ਲੱਗ ਗਿਆ ਤੇ ਜਿਹੜੇ ਵੇਖ ਕੇ ਹੁਣ ਸੰਗਤ ਚਲੋ ਜਾ ਰਹੀ ਆ ਤੇ ਉਹ ਕੱਲ ਨੂੰ ਇਹ ਸੋਚੇਗੀ, ਉਹਦੇ ਮਨ ਦੇ ਵਿੱਚ ਇਹ ਹੋਏਗਾ ਯਾਰ ਮੈਂ ਉਹ ਵੇਖਿਆ ਫੌਜੀ ਦੀ ਵੀਡੀਓ ਵੇਖੀ ਸੀ ਜਾਂ ਉਹਦਾ ਦਾਦਾ ਕਿਉਂਕਿ ਬੱਚੇ ਰਾਤ ਦੇ ਇੱਥੇ ਹੀ, ਉਹ ਹੁਣ ਥੋੜਾ ਫਰੈਸ਼ ਹੋਣ ਵਾਸਤੇ ਗਏ ਆ, ਉਹ ਵੀ ਆ ਜਾਣਗੇ, ਕਿਉਂਕਿ ਉਹਨਾਂ ਦੇ ਦਿਲ ਦੇ ਵਿੱਚ ਇਹ ਹੋਏਗਾ, ਯਾਰ ਮੈਂ ਉਹ ਅਸ਼ਮੀਤ ਦੀ ਗੱਡੀ ਖੜੀ ਵੇਖੀ ਸੀ, ਅਸ਼ਮੀਤ ਦਾ ਪਰਿਵਾਰ ਖੜਾ ਵੇਖਿਆ ਸੀ ਤੇ ਮੈਂ ਉਦੋਂ ਤੇ ਯਾਰ ਮੈਂ ਦਾਨ ਦੇ ਨਹੀਂ ਪਾਇਆ, ਅੱਜ ਮੈਂ ਅਸ਼ਮੀਤ ਦਾ ਟੀਕਾ ਲੱਗ ਗਿਆ ਤੇ ਅੱਜ ਮੈਂ ਉਹਦੀ ਵੀਡੀਓ ਵੇਖ ਰਿਹਾ।
ਮੈਂ ਕੁਝ ਕਰ ਨਹੀਂ ਪਾਇਆ।
ਤੇ ਮੈਨੂੰ ਸਾਰਾ ਗੁਰੂ ਨਗਰੀ ਦੇ ਵਿੱਚ ਮੈਂ ਖੜਾ ਹੋ ਕੇ ਇਹ ਅਰਦਾਸ ਬੇਨਤੀ ਕਰਦਾ ਵੀ ਚਲੋ ਜਿਹੜਾ ਇਹ ਚਲੋ ਜਿਹਦੀ ਜੇਬ ਇਜਾਜ਼ਤ ਨਹੀਂ ਦਿੰਦੀ, ਕਮ ਸੇ ਕਮ ਉਹ ਅਰਦਾਸ ਬੇਨਤੀ ਅਸ਼ਮੀਤ ਵਾਸਤੇ ਜ਼ਰੂਰ ਕਰੇ ਕਿ ਤਾਂ ਕਿ ਅਸ਼ਮੀਤ ਦੀ ਗੁਰੂ ਮਹਾਰਾਜ ਅੱਗੇ ਕਿ ਅਸ਼ਮੀਤ ਦੀ ਜਾਨ ਸਲਾਮਤ ਰਹੇ, ਕਿਉਂ ਇੱਦਾਂ ਦੀ ਬਿਮਾਰੀ ਨਾ ਕਿਸੇ ਨੂੰ ਲੱਗੇ। ਅਗਰ ਸਾਡਾ ਦੇਸ਼ ਇਸ ਬਿਮਾਰੀ, ਕਿਉਂਕਿ ਥੋੜਾ ਜਿਹਾ ਇਹਦਾ ਟੈਸਟ ਵੀ ਮਹਿੰਗਾ, 14-15 ਹਜ਼ਾਰ ਕੋਈ 20,000 ਰੁਪਏ ਦਾ ਕੋਈ ਟੈਸਟ ਆ, ਅਗਰ ਗੌਰਮੈਂਟ ਇਹ ਟੈਸਟ ਹੀ ਫ੍ਰੀ ਕਰ ਦਿੰਦੀ ਹੈ ਤੇ ਤਾਂ ਵੀ ਉਹ ਪਹਿਲਾਂ ਪਤਾ ਲੱਗ ਸਕਦਾ, ਕਿਉਂਕਿ ਬੱਚਾ ਜਦੋਂ ਗਰਭ ਦੇ ਵਿੱਚ ਹੀ ਆ ਉਦੋਂ ਪਤਾ ਲੱਗ ਸਕਦਾ ਵੀ ਇਹ ਬਿਮਾਰੀ ਦਾ ਰੋਕਥਾਮ ਉਦੋਂ ਹੀ ਹੋ ਸਕਦਾ, ਤਾਂ ਕਿ ਜਾਂ ਉਹਨੂੰ ਕੋਈ ਮਤਲਬ ਕੁਝ ਵੀ ਡਾਕਟਰ ਸਲਾਹ ਦੇਣ ਤੇ ਉਸ ਦਾ ਉਦੋਂ ਹੀ ਰੋਕਦਾ ਤਾਂ ਕਿ ਅੱਗੇ ਬਿਮਾਰੀ ਨਾ ਵਧੇ, ਨਾ ਇਸ ਜ਼ਿਆਦਾ ਤੱਕ ਮਾਂ ਪਿਓ ਨੂੰ ਨਾ ਇਹਦੇ ਬਾਰੇ ਕਸ਼ਟ ਸਹਿਣਾ ਪਵੇ, ਨਾ ਇਹ ਮੁਸ਼ਕਲਾਂ ਵੇਖਣੀਆਂ ਪੈਣ ਬੱਚੇ ਦੀਆਂ, ਕਿ ਉਹ ਬੱਚੇ ਇੱਕ ਹੀ ਅੱਜ ਦੇਸ਼ ਦਾ ਭਵਿੱਖ ਆ, ਅੱਜ ਦਾ ਬੱਚਾ ਜਿਹੜਾ ਉਹ ਕੱਲ ਦਾ ਪ੍ਰਧਾਨ ਮੰਤਰੀ ਹੈ। ਤੇ ਇਸ ਕਰਕੇ ਅਸੀਂ ਬੇਨਤੀ ਆ ਸਾਡੀ ਕਿ ਵੱਧ ਤੋਂ ਵੱਧ ਇਹ ਸਹਿਯੋਗ ਦਿਓ। ਸੰਗਤ, ਸਿੱਖ ਸੰਗਤਾਂ ਜਿਹੜੀਆਂ ਵਾ ਬਹੁਤ ਮਤਲਬ ਇਹਨਾਂ ਦੇ ਜਿਗਰੇ ਵੱਡੇ ਆ, ਕਿਉਂਕਿ ਇਹ ਚਾਹਣ ਤੇ ਇਹ ਮਤਲਬ ਬਹੁਤ ਕੁਝ ਕਰ ਸਕਦੀਆਂ। ਤੇ ਮੈਨੂੰ ਪੂਰਾ ਭਰੋਸਾ ਸਿੱਖ ਸੰਗਤਾਂ ਤੇ ਵੀ ਵੱਧ ਮੈਂ ਪੂਰਾ ਅਸੀਂ ਆਪਣੇ ਇਸ ਮਕਾਮ ਤੇ ਪਹੁੰਚਾਂਗੇ ਤੇ ਅਸ਼ਮੀਤ ਦਾ ਇਲਾਜ ਹੋਏਗਾ।
ਠੀਕ ਹੈ, ਬਿਲਕੁਲ ਅਸੀਂ ਵੀ ਉਮੀਦ ਇਹੀ ਗੱਲ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੇ ਜਿਹੜੀ ਇਹ ਬੱਚੇ ਦੀ ਜੇ ਬਿਮਾਰੀ ਹੈ ਤੇ ਇਹਨੂੰ ਜਲਦੀ ਤੋਂ ਜਲਦੀ ਜੋ ਸੰਗਤ ਵੱਲੋਂ ਜੋ ਪਿਆਰ ਮਿਲੇ ਤੇ ਇਹਦਾ ਵੀ ਇਲਾਜ ਜਲਦੀ ਤੋਂ ਜਲਦੀ ਹੋ ਸਕੇ। ਤੇ ਨਵੀਂ ਅਪਡੇਟ ਦੇ ਲਈ ਤੁਸੀਂ ਬਣੇ ਰਹੋ ਤੇ ਮੈਂ ਤੁਹਾਡਾ ਗਗਨਦੀਪ ਸਿੰਘ, ਸ਼ੁਕਰੀਆ, ਧੰਨਵਾਦ।